ਚੱਲ, ਇੰਨਾ ਕੁ ਤੇ ਪਤਾ ਲੱਗ ਹੀ ਗਿਆ ਮੈਨੂੰ ਵੀ ਮਾਸੀ ਦੀ ਕੁੜੀ ਕਰਾਉਣ ਡਈ ਆ। ਤੇ ਕੋਈ ਗੱਲ ਨਹੀਂ, ਇੰਨੀ ਕੁ ਗੱਲ ਮੈਂ ਚਾਚੀ ਨੂੰ ਦੱਸਣੀ ਆ। ਚਲਾਕ ਇਹ ਵੀ ਬਥੇਰੀ ਆ, ਇਹਨੂੰ ਸੰਦੀਪ ਨੇ ਕਿਹਾ ਹੋਣਾ ਵਾ ਵੀ ਤੂੰ ਦੀਦੀ ਨੂੰ ਗੱਲ ਨਾ ਦੱਸੀ। ਜਿਹੜੀ ਸੰਦੀਪ ਦੀ ਮਾਸੀ ਦੀ ਕੁੜੀ ਆ ਨਾ, ਉਹ ਆਪਣੇ ਮਾਮੇ ਦੇ ਮੁੰਡੇ ਨੂੰ ਕਰਾਉਣ ਡਈ ਓ। ਤੇ ਮੈਂ ਤੇ ਤੁਹਾਨੂੰ ਤਾਂ ਦੱਸਣ ਆਈ ਓ, ਹੁਣ ਤੇ ਈ ਓ ਮੌਕਾ, ਹੁਣ ਸਾਂਭ ਲਓ। ਚਾਚੀ, ਮੈਂ ਸਿੱਧਾ ਹੀ ਤੇਰੇ ਵੱਲ ਆ ਗਈ, ਮੇਰੇ ਢਿੱਡ 'ਚ ਗੱਲ ਪਚਣ ਨਹੀਂ ਡਈ। ਮੈਂ ਕਿਹਾ ਮੈਂ ਚਾਚੀ ਨੂੰ ਤੇ ਦੱਸ ਕੇ ਆਵਾਂ ਵੀ ਉਹ ਰਿਸ਼ਤਾ ਵੇਖਣ ਗਏ ਈ ਓ ਤੇ ਮੇਰੇ ਨਾਲ ਝੂਠ ਬੋਲ ਕੇ ਵੀ ਸ਼ਹਿਰ ਗਏ ਆ ਅਸੀਂ।
2 ਲੱਖ ਰੁਪਈਆ ਕੀ ਆ? ਉਧਰ ਹੁਣ ਪੈਲੀ ਵੀ ਤੇ ਵੇਖੋ ਨਾ ਵੀ ਉਹ ਵੀ ਕਿੰਨੀ ਆਉਣੀ ਆ। ਕਿੱਲਾ ਤੇ ਚਲੋ ਇਹ ਹੋ ਗਿਆ ਜਿਹੜਾ ਵੱਖਰਾ ਸਾਨੂੰ ਮਿਲਣਾ ਇਹਦਾ, ਤੇ ਜਿਹੜਾ ਮੰਮੀ ਦਾ ਹਿੱਸਾ ਵਾ ਉਹ ਚੋਂ ਵੀ ਅਕਸਰ ਦੋ ਹਿੱਸੇ ਹੋਣੇ ਸੀ, ਅੱਧਾ ਇਹਨੂੰ ਜਾਣਾ ਤੇ ਅੱਧਾ ਸਾਨੂੰ ਆਉਣਾ ਸੀ। ਉਹ ਵੀ ਹੁਣ ਸਾਡੇ ਕੋਲ ਹੀ ਰਹਿਣਾ ਆ।
ਕੋਈ ਗੱਲ ਨਹੀਂ, ਹੁਣ ਘਰ ਚੋਂ ਵੀ ਹਿੱਸਾ ਸਾਰ ਪੂਰਾ ਕੱਢੂੰਗੀ ਤੇਰਾ ਮੈਂ। ਨਾ ਕੱਢੂੰਗੀ ਤੇ ਗੱਲ ਕਰ, ਮੈਂ ਕੁੜੀ ਦੇ ਨਾਂ ਲਵਾਉਣਾ ਸਭ ਕੁਛ, ਤੁਹਾਨੂੰ ਕੱਖ ਨਹੀਂ ਮੈਂ ਦੇ ਕੇ ਜਾਣਾ ਇੱਥੇ।
ਜਾਓ ਲਵਾ ਲਓ ਕੁੜੀ ਦੇ ਨਾਂ, ਠੀਕ ਆ ਨਾ? ਪਹਿਲਾਂ ਉਧਰੋਂ ਮੰਗਣ ਡੇ ਸੀ, ਜੇ ਉਧਰੋਂ ਨਹੀਂ ਮਿਲਿਆ ਤੇ ਹੁਣ ਕੁੜੀ ਦੇ ਨਾਂ ਲਵਾ ਦੇਣਾ। ਜਾਓ ਲਵਾ ਦਿਓ ਕੁੜੀ ਦੇ ਨਾਂ।
ਲਵਾਉਣਾ ਹੀ ਆ ਫਿਰ ਮੈਂ, ਹੁਣ ਤੁਹਾਡੀ ਹਿੱਕ ਤੇ ਚੜ੍ਹ ਕੇ ਲੈਣਾ ਈ ਓ ਸਭ ਕੁਝ ਹਿੱਸਾ ਹੁਣ ਤੁਹਾਡੇ। ਜਿਹੜੀ ਮਾਲਕ ਬਣੀ ਸੀ ਨਾ ਸਾਰੇ ਘਰ ਦੀ, ਤੈਨੂੰ ਹੁਣ ਕੱਢ ਕੇ ਦੱਸੂਗੀ ਚੰਗੀ ਤਰ੍ਹਾਂ ਮੈਂ ਜਰਾ। ਮੈਂ ਹੁਣ ਸਾਰਾ ਹਿੱਸਾ ਕੁੜੀ ਨੂੰ ਦੇਣਾ ਵਾ ਆਪਣੀ ਨੂੰ ਮੈਂ।